ਓਏ, ਇੱਥੇ ਕੀ ਕਰਨ ਆ ਰਹੇ ਹੋ ਤੁਸੀਂ?
ਬੈਠੇ ਮੰਮੀ, ਹਜੇ ਤੁਸੀਂ ਲੱਕੜਾਂ ਬਣਾਈਆਂ ਨਹੀਂ।
ਨਾ ਕੀ ਪਤਾ ਪਾਉਣੀ ਆ ਰਿਹਾ, ਮਾਣੂ ਨੂੰ ਵੀ ਨਾਲ ਲਿਆਏ ਹੈ।
ਹੋਰ ਇਹ ਤਾਂ ਮਗਰ ਲੱਗ ਗਿਆ ਸੀ, ਮਗਰ ਭੱਜਿਆ ਆ।
ਇਹਨੂੰ ਘਾਸ ਨੂੰ ਲਿਆਉਣਾ ਸੀ। ਓਹੋ, ਮਗਰੀ ਆ ਗਏ ਤੁਸੀਂ ਸਾਡੇ ਲੱਕੜਾਂ ਲੈਣ ਆਈਆਂ ਦੇ।
ਆ ਭੈਣੇ ਨਾਲ ਹੀ ਰਹਿੰਦਾ ਹੈਗਾ ਫਿਰ?
ਇਹ ਤਾਂ ਨਾਲ ਹੀ ਰਹਿੰਦਾ ਬਈ।
ਅੱਛਾ।
ਹੋਰ ਇਹ ਤਾਂ ਜਵਾਕਾਂ ਵਰਗਾ ਹੈਗਾ, ਜਿੱਧਰ ਕਿੱਧਰ ਖੇਤ ਵਗ ਜਾਂਦਾ ਮਗਰ ਲੱਗ ਕੇ ਖੇਡ ਲਾਈਨ ਤੇ ਕੋਈ ਨੀ।
ਅੱਛਾ। ਇਹ ਕਿਵੇਂ ਫਿਰ ਭੈਣੇ ਪੜਾਇਆ ਪੜਾਇਆਗਾ, ਇਹਨੂੰ ਪਤਾ ਵਾ ਹਨਾ, ਸਾਰੀ ਨੌਲੇਜ ਆ ਹਨਾ।
ਹਾਂ, ਇਹ ਨਾ ਜਵਾਕਾਂ ਦੇ ਨਾਲ ਰਹਿੰਦਾ ਤੇ ਇਹਦਾ ਦਿਮਾਗ ਜਵਾਕਾਂ ਵਰਗੀ ਹੋ ਗਿਆ, ਜਵਾਕਾਂ 'ਚ ਰਹਿੰਦਾ ਗਾ।
ਹੂੰ।
ਹਮ।
ਸਹੀ ਆ।
ਤੇ ਆਓ ਐਸੀ ਵੀ ਲੱਕੜਾਂ ਸੁੱਕੀਆਂ ਨੇ ਕਿ ਗਿੱਲੀਆਂ ਨੇ? ਆਹ ਗਿੱਲੀਆਂ ਸੁੱਕੀਆਂ ਹੋਈਆਂ ਨੇ। ਪਾ ਲਈਆਂ ਤੂੰ?
ਆਇਆ।
ਚੱਲ ਪਾ ਲਾ ਫਿਰ, ਇੱਕ ਭਰੀ ਮੈਂ ਪਾ ਲਾ। ਫਿਰ ਮੀਂਹ ਚੜਿਆ ਹੁੰਦਾ ਤਾਂ ਚੱਲ ਗਏ ਦਵਾ ਦਵ ਕੇਰਾ ਬਾਹਰ ਇੱਕ ਤਾਨਾ ਕਵੇਲੇ ਜੇ ਆ ਤੁਸੀਂ ਆਪਾਂ।
ਆਹ ਆ ਗਿਆ ਲੈ।
ਹੋਰ ਆ ਜਾ ਇੱਧਰਲੇ ਭੈਣਾਂ ਨੂੰ ਵੀ ਦੇਖੀਏ ਮਨਜੀਤ।
ਚੱਲ।
ਪਾ ਲਈਆਂ ਤੇ ਨਾ।
ਇਹ ਕਾਹਦੀਆਂ ਲੱਕੜਾਂ ਨੇ? ਪਪੂਲਰ ਦੇ ਨੇ ਹਨਾ ਭੈਣੇ?
ਹਾਂ, ਆਹੋ ਹੈਗਾ ਪਿੱਪਲ ਜਿਹਾ ਬਈ।
ਠੀਕ। ਪਿੱਪਲ ਜਗਾ।
ਹਮ। ਕੁਛ ਤੁਸੀਂ ਐਂ ਦੇਖੋ ਵੀ ਪਿੰਡਾਂ ਸ਼ਹਿਰਾਂ ਦੇ ਮਾਹੌਲ ਹਨਾ, ਵੀ ਆਪਣੇ ਪਿੰਡ ਦਾ ਮਾਹੌਲ ਬਹੁਤ ਸੋਹਣਾ ਗਾ।
ਹੂੰ। ਹਾਂ। ਹਾਂ ਹਾਂ।
ਤੇ ਸ਼ਹਿਰਦਾਰੀ ਦੀ ਗੱਲ ਕੁਛ ਹੋਰ ਹੁੰਦੀ ਆ, ਪਿੰਡ ਦੀ ਗੱਲ ਕੁਛ ਹੋਰ ਹੁੰਦੀ ਆ। ਪਿੰਡਾਂ 'ਚ ਤਾਂ ਕੋਈ ਵੀ ਚੀਜ਼ ਆਪਾਂ ਨੂੰ ਮੁੱਲ ਨਹੀਂ ਲੈਣੀ ਪੈਂਦੀ, ਨਾ ਕੋਈ ਸਬਜ਼ੀ ਤੇ ਨਾ ਕੋਈ ਲੱਕੜ ਬਾਲਣ।
ਹਾਂ।
ਸ਼ਹਿਰਾਂ 'ਚ ਹਰ ਇੱਕ ਚੀਜ਼ ਮੁੱਲ ਲਿਆਉਂਦੇ ਆਪਾਂ ਹੈਂ।
ਇਹ ਤਾਂ ਹੈ। ਆਹ ਜਾਮਣਾ ਜੁਮਣਾ ਵੀ ਬਾਬਾ, ਆਹ ਅੰਬ ਦਾ ਪੌਦਾ ਲੱਗ ਰਿਹਾ ਹੈਗਾ।
ਹਾਂ, ਅੰਬਾ ਜਾਮਣ। ਇੱਧਰ ਦੇਖੋ ਕਿੰਨੇ ਕਿੰਨੇ ਉਹ ਸੋਹਣੇ ਆ, ਕਿੰਨੀ ਹਰਿਆਲੀ ਆ ਗਈ ਪੂਰੀ।
ਹਾਂ। ਬਹੁਤ।
ਵਾਤਾਵਰਨ ਸਾਫ਼ ਆ ਵਾਟਰ ਵਰਕਸ ਦਾ ਕਰਕੇ ਫਿਰ।
ਹਾਂ।
ਹੈਂ।